ਫਿਲਮ ਦੀ ਜਿਹੜੀ ਕਹਾਣੀ ਹੈ ਉਹ ਬਹੁਤ ਜ਼ਿਆਦਾ ਰਿਲੇਟੇਬਲ ਹੈ। ਆਪਾਂ ਸਾਰਿਆਂ ਨੂੰ ਇਹ ਲੱਗੂਗਾ ਕਿ ਕਹਾਣੀ 'ਚ ਵਜ਼ਨ ਹੈ। ਇਹ ਉਹ ਦਰਦ ਹੈ ਜੀ ਜਿਹੜਾ ਕਿ ਜਿਸ ਮਾੜੇ ਸਮੇਂ ਦੇ ਵਿੱਚ ਮਾਵਾਂ ਤੋਂ ਪੁੱਤ ਵਿਛੜ ਗਏ ਸੀ, ਭੈਣਾਂ ਤੋਂ ਭਰਾ ਵਿਛੜ ਗਏ ਸੀ, ਯਾਰਾਂ ਤੋਂ ਯਾਰ ਵਿਛੜ ਗਏ ਸੀ। ਪਾਕਿਸਤਾਨੀ ਕਲਾਕਾਰਾਂ ਦੇ ਨਾਲ ਜਦੋਂ ਅਸੀਂ ਕੰਮ ਕੀਤਾ ਤੇ ਉਹਨਾਂ ਨਾਲ ਜੋ ਪਿਆਰ ਮਿਲਦਾ, ਜੋ ਸਤਿਕਾਰ ਮਿਲਦਾ, ਉਹ ਹਮੇਸ਼ਾ ਮੈਮੋਰੇਬਲ ਰਹਿੰਦਾ।
ਹਾਂ, 47 'ਚ ਸਾਨੂੰ ਸਭ ਨੂੰ ਪਤਾ ਕੀ ਹੋਇਆ, ਕਿੰਨਾ ਦਰਦ ਹੋਇਆ ਲੋਕਾਂ ਨੂੰ, ਹੈ ਨਾ। ਬਟ ਉਹ ਜਿਹੜੇ ਇੰਨੇ 75 76 ਸਾਲ ਜਿਹੜੇ ਲੋਕ ਉਹ ਤੋਂ ਵਿਛੜੇ, ਉਹ 76 ਸਾਲ ਦਾ ਜਿਹੜਾ ਦਰਦ ਹੈ, ਮੈਂ ਉਸ ਦਰਦ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਮੇਰੇ ਲਈ ਕਾਮੇਡੀ ਕਰਨਾ ਬਹੁਤ ਔਖਾ ਸੀਗਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Harish Verma. ਸਾਡੀ ਫਿਲਮ ਡਰਾਮੇ ਵਾਲੇ 'ਚ ਖਾਸ ਗੱਲ ਇਹ ਹੈ ਕਿ ਜਦੋਂ ਆਪਾਂ ਫਿਲਮ ਦੇਖਾਂਗੇ ਸਾਨੂੰ ਲੱਗੂਗਾ ਕਿ ਸਾਡੇ ਦਿਲਾਂ ਦੀ ਗੱਲ ਕੀਤੀ ਗਈ ਹੈ। ਇੱਕ ਖਾਸ ਕਿਸਮ ਦੀ ਫਿਲਮ, ਖਾਸ ਕਿਸਮ ਦੀ ਕਹਾਣੀ, ਖਾਸ ਕਿਸਮ ਦੇ ਕਿਰਦਾਰਾਂ ਨਾਲ ਸਜਾਈ ਹੋਈ ਇਹ ਫਿਲਮ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਜਿਨ੍ਹਾਂ ਨੇ ਟ੍ਰੇਲਰ ਦੇਖਿਆ ਉਹਨਾਂ ਨੂੰ ਆਈਡੀਆ ਲੱਗਾ ਹੋਣਾ ਕਿ ਕੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਨ੍ਹਾਂ ਨੇ ਨਹੀਂ ਦੇਖਿਆ, ਮੈਂ ਰਿਕੁਐਸਟ ਕਰਦਾ ਜ਼ਰੂਰ ਦੇਖਿਓ। ਸਾਡੇ ਦਰਸ਼ਕਾਂ ਦੀ ਹਮੇਸ਼ਾ ਇਹ ਡਿਮਾਂਡ ਰਹੀ ਹੈ, ਹਮੇਸ਼ਾ ਉਮੀਦ ਕਰਦੇ ਨੇ ਕਿ ਕੁਛ ਡਿਫਰੈਂਟ ਪੰਜਾਬੀ ਸਿਨੇਮਾ 'ਚ ਲੈ ਕੇ ਆਇਆ ਜਾਵੇ, ਡਿਫਰੈਂਟ ਕਿਸਮ ਦੀ ਫਿਲਮ ਬਣਾਈ ਜਾਵੇ। ਅਸੀਂ ਉਹੀ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਇਸ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਬਹੁਤ ਜ਼ਿਆਦਾ ਰਿਲੇਟੇਬਲ ਹੈ। ਆਪਾਂ ਸਾਰਿਆਂ ਨੂੰ ਇਹ ਲੱਗੂਗਾ ਕਿ ਕਹਾਣੀ 'ਚ ਵਜ਼ਨ ਹੈ। ਸੋ ਮੈਂ ਉਮੀਦ ਕਰਦਾ ਕਿ 19 ਤਰੀਕ ਨੂੰ ਫਿਲਮ ਜ਼ਰੂਰ ਪਸੰਦ ਆਊਗੀ ਸਭ ਨੂੰ।
ਥੀਏਟਰ ਆਰਟਿਸਟ ਨਾਲ ਜੁੜੀ ਹੋਈ ਕਹਾਣੀ, ਨਾਲ ਜੁੜੀ ਕਹਾਣੀ।
ਥੀਏਟਰ ਆਰਟਿਸਟ ਹਾਂਜੀ ਬਿਲਕੁਲ, ਕਿਉਂਕਿ ਫਿਲਮ ਦਾ ਨਾਮ ਡਰਾਮੇ ਵਾਲੇ ਹੈ ਅਤੇ ਡਰਾਮੇ ਵਾਲਿਆਂ ਦੇ ਹੀ ਉੱਤੇ ਫਿਲਮ ਹੈ, ਡਰਾਮੇ ਦੇ ਉੱਤੇ ਫਿਲਮ ਹੈ। ਪਾਕਿਸਤਾਨ ਤੋਂ ਡਰਾਮਾ ਟੀਮ ਲੰਡਨ ਨਾਟਕ ਕਰਨ ਆਉਂਦੀ ਹੈ। ਕੀ ਕਾਰਨ ਹੁੰਦੇ ਨੇ ਕਿ ਇੱਥੋਂ ਦੀ ਇੱਕ ਕਿਰਦਾਰ ਜੀਵਨ ਜਿਹੜਾ ਕਿ ਮੈਂ ਪਲੇ ਕੀਤਾ, ਉਹਨਾਂ ਦੀ ਟੀਮ ਨੂੰ ਜੁਆਇਨ ਕਰਦਾ, ਕਿੱਦਾਂ ਅੱਗੇ ਵੱਧਦੀ ਹੈ ਕਹਾਣੀ, ਉਹ ਦੋ ਬਜ਼ੁਰਗ ਕੀ ਕਹਿ ਰਹੇ ਨੇ, ਕਿਹੜੀ ਗੱਲ ਕਰ ਰਹੇ ਨੇ, ਉਹ ਮਿਲਣਾ ਚਾਹੁੰਦੇ ਨੇ, ਕਿਉਂ ਮਿਲਣਾ ਚਾਹੁੰਦੇ ਨੇ, ਕਿਉਂ ਵਿਛੜ ਗਏ ਸੀ, ਉਸ ਬਾਰੇ ਇਹ ਫਿਲਮ ਹੈ।
47 ਦਾ ਦਰਦ ਹੰਢਾਇਆ ਜਿਨ੍ਹਾਂ ਨੇ, ਉਹ
ਇਹ ਉਹ ਦਰਦ ਹੈ ਜੀ ਜਿਹੜਾ ਕਿ ਜਿਸ ਮਾੜੇ ਸਮੇਂ ਦੇ ਵਿੱਚ ਮਾਵਾਂ ਤੋਂ ਪੁੱਤ ਵਿਛੜ ਗਏ ਸੀ, ਭੈਣਾਂ ਤੋਂ ਭਰਾ ਵਿਛੜ ਗਏ ਸੀ, ਯਾਰਾਂ ਤੋਂ ਯਾਰ ਵਿਛੜ ਗਏ ਸੀ, ਪਰਿਵਾਰ ਵਿਛੜ ਗਏ ਸੀ, ਉਹਨਾਂ ਦਾ ਦੁੱਖ ਹੈ। ਅਤੇ ਇਸ ਫਿਲਮ ਦੇ ਵਿੱਚ ਬੇਸਿਕਲੀ ਗੱਲ ਕੀਤੀ ਗਈ ਹੈ ਪਿਆਰ ਮੁਹੱਬਤ ਦੀ, ਅਪਣੱਤ ਦੀ, ਨਿੱਘ ਦੀ। ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਸਾਡਾ ਫਿਊਚਰ ਹੈ ਜਿਹੜਾ, ਉਹਨੂੰ ਅਸੀਂ ਇੱਕ ਵਧੀਆ ਸੁਨੇਹਾ ਦੇ ਸਕੀਏ, ਕੁਛ ਹਾਰਮਨੀ ਦੀ, ਪਿਆਰ ਦੀ, ਸ਼ਾਂਤੀ ਦੀ ਗੱਲ ਕਰ ਸਕੀਏ।
ਹਸਾਉਂਦੇ ਵੀ ਬਹੁਤ ਆ ਤੇ ਭਾਵੁਕ ਵੀ ਬਹੁਤ ਕਰਦੇ।
ਬਿਲਕੁਲ, ਇਸ 'ਚ entertainment ਵੀ ਬਹੁਤ ਹੈ ਜੀ ਫਿਲਮ ਦੇ ਵਿੱਚ ਅਤੇ ਭਾਵੁਕ ਵੀ ਹੋਣਗੇ ਦਰਸ਼ਕ ਜਦੋਂ ਇਸ ਫਿਲਮ ਦਾ ਆਖਰੀ ਪੜਾਅ ਚਾਲੂ ਹੋਊਗਾ, ਟੂਵਰਡਸ the and climax ਜਦੋਂ ਫਿਲਮ ਜਾਂਦੀ ਹੈ ਤਾਂ ਕਾਫੀ ਭਾਵੁਕ ਕਰ ਦਿੰਦੀ।
ਪਾਕਿਸਤਾਨ ਦੇ ਬਹੁਤ ਸਾਰੇ ਜਿਹੜੇ ਆਰਟਿਸਟ ਨਾਲ ਤੁਸੀਂ ਕੰਮ ਕੀਤਾ, ਡਰਾਮੇ ਕੀਤੇ, ਤਾਂ ਉਦੋਂ ਕਿਸ ਤਰੀਕੇ ਦਾ ਮਾਹੌਲ ਸੀ?
ਹਾਂਜੀ, ਬੜਾ ਸੋਹਣਾ ਮਾਹੌਲ ਸੀਗਾ ਪਾਕਿਸਤਾਨੀ ਕਲਾਕਾਰਾਂ ਦੇ ਨਾਲ ਜਦੋਂ ਅਸੀਂ ਕੰਮ ਕੀਤਾ ਅਤੇ ਉਹਨਾਂ ਨਾਲ ਜੋ ਪਿਆਰ ਮਿਲਦਾ, ਜੋ ਸਤਿਕਾਰ ਮਿਲਦਾ, ਉਹ ਹਮੇਸ਼ਾ ਮੈਮੋਰੇਬਲ ਰਹਿੰਦਾ। ਮੇਰਾ ਕਈ ਵਾਰ ਉਹਨਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਲਹਿੰਦੇ ਪੰਜਾਬ ਦੇ ਕਲਾਕਾਰਾਂ ਨਾਲ। ਮੈਂ ਖੁਦ ਵੀ 2007 'ਚ ਲਾਹੌਰ ਗਿਆ ਨਾਟਕ ਕਰਨ ਦੋ ਵਾਰ ਅਤੇ ਮੈਨੂੰ ਉੱਥੋਂ ਵੀ ਬਹੁਤ ਪਿਆਰ ਮਿਲਿਆ। ਮੇਰੇ ਲਈ ਬਹੁਤ ਖੂਬਸੂਰਤ ਯਾਦਾਂ ਨੇ।
ਅਤੇ ਸਾਡੀ ਫਿਲਮ ਦੇ ਵਿੱਚ ਸਰਦਾਰ ਕਮਾਲ ਸਾਹਿਬ, ਰੂਬੀ ਅਨਮ ਭੈਣ ਜੀ ਅਤੇ ਕੈਜ਼ਰ ਪੀਆ ਭਾਜੀ ਨੇ, ਆਸਿਫੀਨਾ ਜੀ ਨੇ, ਹਨੀ ਅਲਵੇਲਾ ਜੀ ਨੇ, ਇਹਨਾਂ ਸਾਰਿਆਂ ਨੇ ਬਹੁਤ ਖੂਬਸੂਰਤ ਕੰਮ ਕੀਤਾ। ਹਸਾ ਹਸਾ ਕੇ ਢਿੱਡੀ ਪੀੜਾਂ ਪਾਈਆਂ ਨੇ ਔਰ ਸਾਡਾ ਤਾਂ ਮਾਹੌਲ ਹੀ ਉੱਥੇ ਇੰਨਾ ਖੁਸ਼ਨੁਮਾ ਹੁੰਦਾ ਸੀ ਕਿ ਹੱਸ ਹੱਸ ਕੇ ਅਸੀਂ ਸੀਨ ਕਰਦੇ ਸੀ। ਬਟ ਜਦੋਂ ਇਹ ਮੋੜ ਲੈਂਦੀ ਹੈ ਫਿਲਮ ਇੱਕ ਭਾਵਨਾਤਮਕ, ਇਮੋਸ਼ਨਲ, ਉਦੋਂ ਸਾਰੇ ਸੰਜੀਦਾ ਹੋ ਗਏ ਸੀ ਕਿਉਂਕਿ ਸਭ ਨੂੰ ਇਸ ਗੱਲ ਦਾ ਇਲਮ ਹੈਗਾ ਕਿ ਕਿੰਨਾ ਦਰਦਨਾਕ ਰਿਹਾ ਉਹ ਸਾਰਾ ਮੰਜ਼ਰ।
ਦਿਲ ਦੀ ਧੜਕਣਾਂ ਵੱਧ ਜਾਂਦੀ ਹੈ ਜਦੋਂ ਰਿਲੀਜ਼ਿੰਗ ਡੇਟ ਬਿਲਕੁਲ ਕੋਲ ਆ।
ਬਿਲਕੁਲ ਵੱਧ ਜਾਂਦੀਆਂ ਜੀ, ਦਿਲ ਦੀਆਂ ਧੜਕਣਾਂ ਤੇਜ਼ ਹੁੰਦੀਆਂ ਨੇ। ਅਸੀਂ ਤਾਂ ਇਹੋ ਅਰਦਾਸ ਕਰਦੇ ਹਾਂ, ਇਹੋ ਪ੍ਰਾਰਥਨਾ ਕਰਦੇ ਹਾਂ ਕਿ ਜੋ ਅਸੀਂ, ਕਿਉਂਕਿ ਚੰਗੀ ਨੀਤ ਨਾਲ ਫਿਲਮ ਬਣਾਈ ਦੀ ਹੈ, ਇਹ ਸੋਚ ਕੇ ਬਣਾਈ ਦੀ ਹੈ। ਮੈਂ ਥੀਏਟਰ ਦਾ ਕਲਾਕਾਰ ਹਾਂ, ਮੈਂ ਹਮੇਸ਼ਾ ਇਹ ਸੋਚ ਕੇ ਫਿਲਮ ਬਣਾਉਂਦਾ ਕਿ ਜਿੰਨਾ ਵੀ ਮੈਂ ਆਪਣਾ ਯੋਗਦਾਨ ਪਾ ਸਕਾਂ। ਫਿਲਮ ਇੱਕ ਟੀਮ ਵਰਕ ਹੁੰਦੀ ਹੈ ਜੀ, ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ 100% ਚਾਹੀਦਾ ਹੁੰਦਾ। ਜੇਕਰ 100% ਸਾਰੇ ਡਿਪਾਰਟਮੈਂਟ, ਸਾਰੇ ਲੋਕ ਆਪਣਾ ਫਿਲਮ ਦੇ ਵਿੱਚ ਦੇਣ ਤਾਂ ਫਿਲਮ ਖੂਬਸੂਰਤ ਹੋ ਕੇ ਸਾਹਮਣੇ ਆਉਂਦੀ ਹੈ। ਅਸੀਂ ਇਹੋ ਕੋਸ਼ਿਸ਼ ਕੀਤੀ ਹੈ ਅਤੇ ਦਿਲ ਦੀਆਂ ਧੜਕਣਾਂ ਤੇਜ਼ ਨੇ। 19 ਤਰੀਕ ਨੂੰ ਸਾਨੂੰ ਇਹਦਾ ਨਤੀਜਾ ਮਿਲ ਜਾਣਾ ਅਤੇ ਮੈਨੂੰ ਉਮੀਦ ਹੈ ਮਹਾਰਾਜ ਸੁਣਨਗੇ, ਵਧੀਆ ਹੋਊਗਾ
ਪਾਕਿਸਤਾਨ ਦੇ ਲੋਕ ਬਹੁਤ ਪਿਆਰ ਕਰਦੇ ਆ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਲੋਕ ਦਿਖਾਏ ਗਏ ਆ, ਆਪਸ ਦੇ ਵਿੱਚ ਬਹੁਤ ਪਿਆਰ ਆ।
ਜੀ।
ਤੁਸੀਂ ਦੱਸਿਆ ਤੁਸੀਂ ਵੀ ਉਹ ਲਾਹੌਰ, ਪਾਕਿਸਤਾਨ ਹੋ ਕੇ ਆਏ, ਤਾਂ ਕਿਸ ਤਰੀਕੇ ਨਾਲ ਵੇਖਦੇ ਹੋ?
ਮੈਂ ਤਾਂ ਬੜੇ ਪੋਜ਼ੀਟਿਵ ਤਰੀਕੇ ਨਾਲ ਦੇਖਦਾ ਜੀ। ਮੇਰਾ ਤਾਂ ਇਹ ਤਾਂ ਅੱਜ ਦੀ ਗੱਲ ਨਹੀਂ, ਮੈਂ 2007 ਦੀ ਗੱਲ ਦੱਸਦਾ ਪਿਆ। ਉਦੋਂ ਤਾਂ ਮੈਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਦੀ ਗੱਲ ਆ, ਮੈਂ ਥੀਏਟਰ ਸ਼ੁਰੂ ਹੀ ਕੀਤਾ ਸੀ। ਮੇਰੇ ਬਿਲਕੁਲ ਮੁੱਢਲੇ ਸਾਲ ਸੀ ਉਹ ਥੀਏਟਰ ਦੇ। ਉਦੋਂ ਹੀ ਮੈਨੂੰ ਇੰਨਾ ਪਿਆਰ ਮਹਿਸੂਸ ਹੋਇਆ, ਇੰਨਾ ਨਿੱਘ ਮਹਿਸੂਸ ਹੋਇਆ ਜਦੋਂ ਮੈਂ ਉੱਥੇ ਲੋਕਾਂ ਨਾਲ ਮਿਲਿਆ, ਪਾਕਿਸਤਾਨ ਦੇ ਲੋਕਾਂ ਨਾਲ, ਉਹ ਕਲਾਕਾਰਾਂ ਨਾਲ, ਉੱਥੋਂ ਦੇ ਦਰਸ਼ਕਾਂ ਨਾਲ ਮਿਲਿਆ। ਉਹਨਾਂ ਨੇ ਇੰਨਾ ਪਿਆਰ ਦਿੱਤਾ, ਖਿੜੇ ਮੱਥੇ ਮਿਲਦੇ ਨੇ, ਪਿਆਰ ਕਰਦੇ ਨੇ, ਚਾਹੁੰਦੇ ਨੇ ਕਿ ਅਸੀਂ ਇਹੋ ਜਿਹਾ ਰਾਬਤਾ ਬਣੇ। ਉਦੋਂ ਤੋਂ ਲੋਕ ਚਾਹੁੰਦੇ ਨੇ ਕਿ ਅਸੀਂ ਬੇਫਿਕਰੀ ਨਾਲ ਮਿਲ ਸਕੀਏ, ਆ ਜਾ ਸਕੀਏ। ਸੋ ਬੜਾ ਸੋਹਣਾ ਰਹਿੰਦਾ ਜੀ, ਬੜਾ ਪੋਜ਼ੀਟਿਵ ਰਹਿੰਦਾ ਸਭ ਕੁਛ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਪਹਿਲਾਂ ਤਾਂ ਦਿਲੋਂ ਗੱਲ ਆ ਕਿ ਰਿਣੀ ਆ ਤੁਹਾਡੇ ਸਾਰੇ ਅਸੀਂ ਕਲਾਕਾਰ। ਮੈਂ ਸਾਰੇ ਕਲਾਕਾਰਾਂ ਦੇ ਬਿਹਾਫ 'ਤੇ ਕਹਿੰਦਾ ਕਿ ਅਸੀਂ ਰਿਣੀ ਹਾਂ, ਸਾਡੇ ਉੱਤੇ ਕਰਜ਼ਾ ਤੁਹਾਡਾ, ਕਿਉਂਕਿ ਤੁਸੀਂ ਸਮਾਂ ਕੱਢਦੇ ਹੋ ਜ਼ਿੰਦਗੀ ਦਾ, ਤੁਸੀਂ ਮਿਹਨਤ ਦੀ ਕਮਾਈ ਕੱਢਦੇ ਹੋ ਅਤੇ ਸਾਡੀਆਂ ਫਿਲਮਾਂ ਦੇਖਦੇ ਹੋ, ਸਾਨੂੰ ਸਪੋਰਟ ਕਰਦੇ ਹੋ, ਚਾਹੁੰਦੇ ਹੋ ਕਿ ਅਸੀਂ ਹੋਰ ਵਧੀਆ ਫਿਲਮਾਂ ਬਣਾਈਏ। ਜਿੱਥੇ ਵੀ ਜਾਈਦਾ ਪਿਆਰ ਮਿਲਦਾ, ਨਿੱਘ ਮਿਲਦਾ, ਪਰਿਵਾਰ ਪਿਆਰ ਕਰਦੇ ਨੇ, ਬਜ਼ੁਰਗ ਪਿਆਰ ਕਰਦੇ ਨੇ, ਸ਼ੁਕਰਗੁਜ਼ਾਰ ਹਾਂ। ਮੈਂ ਕਹਿੰਦਾ ਕਿ ਇਹ ਪਿਆਰ ਇੱਦਾਂ ਹੀ ਰੱਖਿਓ ਜੀ ਬਣਾ ਕੇ, ਤੁਹਾਡੇ ਹੌਸਲੇ ਨਾਲ ਹੀ ਅਸੀਂ ਤੁਰਦੇ ਰਵਾਂਗੇ, ਹੋਰ ਵਧੀਆ ਤੋਂ ਵਧੀਆ ਕੰਮ ਕਰਕੇ ਚੰਗਾ ਯੋਗਦਾਨ ਪਾਵਾਂਗੇ। ਅਤੇ 19 ਤਰੀਕ ਨੂੰ ਫਿਲਮ ਸਿਨੇਮੇ 'ਚ ਲੈ ਕੇ ਆ ਰਹੇ ਹਾਂ, ਉਸੇ ਚੀਜ਼ ਨੂੰ ਸਾਹਮਣੇ ਰੱਖ ਕੇ ਬਣਾਈ ਹੈ ਕਿ ਤੁਹਾਨੂੰ ਐਂਟਰਟੇਨ ਵੀ ਕਰੀਏ ਅਤੇ ਨਾਲ ਨਾਲ ਤੁਹਾਡੀਆਂ ਇਮੋਸ਼ਨਲ ਤਾਰਾਂ ਵੀ ਛੇੜੀਏ, ਆਉਣ ਵਾਲੀ ਜਨਰੇਸ਼ਨ ਨੂੰ ਇੱਕ ਮੈਸੇਜ ਦਈਏ ਵਧੀਆ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਗੱਲ ਜ਼ਰੂਰ ਜਚੀ ਹੋਊਗੀ। ਤੁਸੀਂ ਸਿਨੇਮਾ 'ਚ ਆਇਓ ਜੀ, ਆਪਣੀ ਸਿਹਤ ਦਾ ਖਿਆਲ ਰੱਖਿਓ, ਪਰਿਵਾਰ ਨਾਲ ਖੁਸ਼ੀਆਂ ਮਾਣੋ, ਇਹੋ ਮੇਰੀ ਅਰਦਾਸ ਹੈ। Thank you, ਧੰਨਵਾਦ।
ਠੀਕ ਹੈ।
ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਜਿਹੜੀ ਫਿਲਮ ਲੈ ਕੇ ਆ ਰਹੇ ਹੋ, ਕੀ ਕੁਝ ਖਾਸ ਇਸ ਦੇ ਵਿੱਚ ਜਿਹੜਾ ਲੈ ਕੇ?
ਇਹਦੇ 'ਚ ਖਾਸ ਬੇਸਿਕਲੀ ਨਾ ਜਿਹੜੇ ਕੁਛ ਤੱਥ ਆ, ਅਸੀਂ 1947 ਦਾ ਸਾਨੂੰ ਸਾਰਿਆਂ ਨੂੰ ਪਤਾ 1947 'ਚ ਕੀ ਹੋਇਆ ਹੈ ਨਾ, ਅਤੇ ਸਾਡੇ ਲਈ ਉਹੀ ਉਹ 1947 ਹੀ ਰਹਿ ਗਿਆ ਵੀ 1947 'ਚ ਜੋ ਦਰਦ ਹੋਇਆ ਨਾ, ਔਰ ਸਾਨੂੰ ਐਂ ਲੱਗਦਾ ਵੀ ਉਹ ਦਰਦ ਹੋਏ ਨੂੰ ਕਾਫੀ ਸਾਲ ਹੋ ਗਏ, ਉਹ ਲੋਕ ਭੁੱਲਦੇ ਜਾ ਰਹੇ 1947 'ਚ ਹੋਇਆ ਕੀ। ਮੈਂ ਇਸ ਸਕ੍ਰਿਪਟ ਦੇ ਰਾਹੀਂ ਜੋ ਮੈਂ ਕਹਿ ਰਿਹਾ, ਜੋ 1947 'ਚ ਜਿਨ੍ਹਾਂ ਨੇ ਉਹ ਦਰਦ ਝੇਲਿਆ ਹੈ ਨਾ, ਜੋ ਬਰਦਾਸ਼ਤ ਕੀਤਾ, ਜੋ ਉਸ ਟਾਈਮ 'ਚ ਜਿਹੜੇ ਬੱਚੇ ਸੀ ਜਿਹੜੇ ਅੱਡ ਅੱਡ ਹੋਏ, ਜੋ ਦੋਸਤ ਅੱਡ ਅੱਡ ਹੋਏ ਹੈ ਨਾ, ਉਹ ਹੁਣ ਤੱਕ ਸਟਿਲ ਹੁਣ ਤੱਕ ਉਹ 47 ਤੋਂ ਲੈ ਕੇ 2023 ਤੱਕ ਦਾ ਜਿਹੜੇ 76 75 76 ਸਾਲ ਹੋ ਗਿਆ, ਜਿਹੜਾ ਉਹ ਦਰਦ ਹੈ ਉਹ ਕਿਸੇ ਨੂੰ ਨਹੀਂ ਪਤਾ। ਉਹ ਜਿਹੜੇ ਤੱਥ ਉਹ ਵਾਂਝੇ ਆ ਜੇ ਮਤਲਬ ਹੈ ਨਾ। ਹੁਣ ਅਸੀਂ ਗੱਲਾਂ ਕਰਦੇ ਹਾਂ ਸਿਰਫ ਪੋਲੀਟੀਕਲੀ ਐਂਗਲ 'ਤੇ ਵੀ ਸਾਡੇ ਦੋਨਾਂ ਦੇਸ਼ਾਂ 'ਚ ਕਿੱਦਾਂ ਦੀਆਂ ਪ੍ਰੋਬਲਮਸ ਚੱਲ ਰਹੀਆਂ ਹੈ ਨਾ, ਅਤੇ ਬਟ ਉਹਨਾਂ ਦੀ ਗੱਲ ਕੋਈ ਨਹੀਂ ਕਰਦਾ, ਉਹਨਾਂ ਦਾ ਦਰਦ ਨੂੰ ਕੌਣ ਮਹਿਸੂਸ ਕਰੇਗਾ, ਕਿਉਂਕਿ ਅਸੀਂ ਉੱਧਰ ਉਸ ਵੱਲ ਸਾਡਾ ਧਿਆਨ ਹੀ ਹੈ ਨਹੀਂ। ਹਾਂ, 47 'ਚ ਸਾਨੂੰ ਸਭ ਨੂੰ ਪਤਾ ਕੀ ਹੋਇਆ, ਕਿੰਨਾ ਦਰਦ ਹੋਇਆ ਲੋਕਾਂ ਨੂੰ ਹੈ ਨਾ, ਬਟ ਉਹ ਜਿਹੜੇ ਇੰਨੇ 75 76 ਸਾਲ ਜਿਹੜੇ ਲੋਕ ਉਦੋਂ ਵਿਛੜੇ, ਉਹ 76 ਸਾਲ ਦਾ ਜਿਹੜਾ ਦਰਦ ਹੈ, ਮੈਂ ਉਸ ਦਰਦ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸਿਰਫ ਇਹ ਲਾਸਟ ਫਿਲਮ ਦੇ ਲਾਸਟ ਵਾਲੇ ਜਿਹੜੇ ਕਲਾਈਮੈਕਸ ਹੈ, ਮੈਂ ਇੱਦਾਂ ਦਾ ਮੈਸੇਜ ਦਿੱਤਾ। ਅਦਰਵਾਈਜ਼ ਜਿਹੜੀ ਫਿਲਮ ਹੈਗੀ ਹੈ ਉਹ ਕਾਮੇਡੀ ਫਿਲਮ ਹੈ ਔਰ ਇਹਦੇ 'ਚ ਤੁਸੀਂ ਖੂਬ ਹੱਸੋਗੇ ਔਰ ਹੱਸਦੇ ਹੱਸਦੇ ਜਦੋਂ ਤੁਸੀਂ ਰੋਣਾ ਸ਼ੁਰੂ ਕਰੋਗੇ ਹੈ ਨਾ, ਫਿਰ ਤੁਸੀਂ ਰੋਣਾ ਵੀ ਬਹੁਤ ਆ। ਇਹ ਇਸ ਫਿਲਮ ਦੀ ਇੱਕ ਖਾਸੀਅਤ ਹੈ, ਮਤਲਬ ਕੰਪਲੀਟ ਫਿਲਮ ਲੈ ਕੇ ਆਏ। ਇਹ ਨਹੀਂ ਹੈਗਾ ਵੀ ਜੇ ਆਪਾਂ ਹੱਸ ਰਹੇ ਹਾਂ ਤਾਂ ਫਿਰ ਹੱਸੀ ਜਾ ਰਹੇ ਹਾਂ, ਐਂਡ 'ਚ ਜਿਹੜਾ ਉਹ ਫਿਲਮ ਤੁਹਾਨੂੰ ਰਵਾਊਗੀ ਵੀ ਜ਼ਰੂਰ।
ਡਰਾਮੇ ਵਾਲੇ ਫਿਲਮ ਦਾ ਨਾਂ ਹੈ, ਕਿੰਨੇ ਕੁ ਡਰਾਮੇ ਕਰਵਾਏ ਇਹਨਾਂ ਕੋਲ?
<laughs> ਨਹੀਂ, ਡਰਾਮੇ ਇਹਨਾਂ ਨੇ ਵੈਸੇ ਕਿਉਂਕਿ ਸਾਰੇ ਇੱਕ ਖਾਸੀਅਤ ਇਹ ਵੀ ਹੈ ਕਿਉਂਕਿ ਜਿੰਨੇ ਵੀ ਕਰੈਕਟਰ ਹੈਗੇ, ਜਿੰਨੇ ਵੀ ਐਕਟਰ ਹੈਗੇ ਔਨ ਸਕਰੀਨ, ਸਾਰੇ ਉਹਨਾਂ ਦਾ ਨਾ ਸਟੇਜ ਨਾਲ ਵਾਹ ਵਾਸਤਾ, ਸਟੇਜ ਕਰਦੇ ਆਏ ਜਿੰਨੇ ਵੀ ਆ। ਉਹਨਾਂ 'ਚ ਇੱਕ ਵੀ ਆਰਟਿਸਟ ਇੱਦਾਂ ਦੇ ਨਹੀਂ ਹੈਗਾ ਵੀ ਜਿਹਨੇ ਕਦੇ ਸਟੇਜ ਸ਼ੋਅ ਕੀਤਾ ਹੀ ਨਹੀਂ। ਸਾਰੇ ਆਰਟਿਸਟ ਉਹੀ ਲਏ ਆ ਮੈਂ ਜਿਨ੍ਹਾਂ ਦਾ ਨਾ ਡਾਇਰੈਕਟਲੀ ਸਟੇਜ ਨਾਲ ਵਾਹ ਵਾਸਤਾ ਰਿਹਾ ਔਰ ਉਹ ਸਟੇਜ ਕਰਦੇ ਰਹੇ, ਉਹੀ ਆਰਟਿਸਟ ਮੈਂ ਚੂਜ਼ ਕੀਤੇ ਆ। ਔਰ ਡਰਾਮੇ ਜਿਹੜੇ ਹੈਗੇ ਉਹ ਕਿਉਂਕਿ ਇਹ ਹੈ ਹੀ ਡਰਾਮੇ ਵਾਲੇ, ਮਤਲਬ ਜਦੋਂ ਇੱਕ ਨਾਮ ਹੀ ਕਹਿੰਦਾ ਯਾਰ ਤੂੰ ਤਾਂ ਡਰਾਮੇ ਬਹੁਤ ਕਰਦਾ ਹੈ ਨਾ, ਪਰ ਇਹ ਸਾਰੇ ਡਰਾਮੇ ਵਾਲੇ, ਇਹਨਾਂ ਨੇ ਡਰਾਮੇ ਬਹੁਤ ਕੀਤੇ ਆ। ਹਾਂ, ਆਫ ਸਕਰੀਨ ਬਹੁਤ ਕੀਤੇ ਆ, ਔਨ ਸਕਰੀਨ ਜਿਹੜਾ ਕੰਟੈਂਟ ਹੈਗਾ ਸੀ ਵੀ ਜਿਹੜੇ ਡਰਾਮਾ ਕਰਨ ਲਈ ਯੂਕੇ ਜਾਂਦੇ ਆ ਔਰ ਉਹ ਡਰਾਮੇ ਕਰਨ ਤੋਂ ਪਹਿਲਾਂ ਜਿਹੜੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ, ਉਹ ਪ੍ਰੋਬਲਮਸ ਇੰਨੀਆਂ ਵੱਧ ਜਾਂਦੀਆਂ ਵੀ ਮਤਲਬ ਫਿਰ ਉਹਨਾਂ 'ਚ ਜਦੋਂ ਉਹਨਾਂ ਦਾ ਇੱਕ ਬੰਦਾ ਭੱਜ ਜਾਂਦਾ ਉੱਥੋਂ ਕਿਸੇ ਤਰੀਕੇ ਨਾਲ, ਉਹ ਬੰਦੇ 'ਤੇ ਮੋਸਟਲੀ ਪਲੇਅ ਹੁੰਦਾ, ਫਿਰ ਉਹ ਉਸ ਬੰਦੇ ਦੀ ਜਗ੍ਹਾ 'ਤੇ Harish Verma ਜੀ ਦੀ ਐਂਟਰੀ ਹੁੰਦੀ ਹੈ ਹੈ ਨਾ, ਰਿਪਲੇਸਮੈਂਟ ਦੇ ਤੌਰ 'ਤੇ। ਬਟ ਹੁਣ ਦੋਨੋਂ ਦੇਸ਼ ਅੱਡ ਅੱਡ ਹੈ, ਇੰਡੀਆ ਅਤੇ ਪਾਕਿਸਤਾਨ, ਜਾਂ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਦਾ ਹੈ ਨਾ, ਤਾਂ ਉਹ ਦੋਨਾਂ 'ਚ ਜੋ ਕਨਫਲਿਕਟ ਪੈਦਾ ਹੁੰਦੇ ਰਹਿੰਦੇ ਇੱਕ ਦੂਸਰੇ ਨਾਲ, ਜੋ ਇਹਨਾਂ ਦੀ ਖੈਬੜਬਾਜੀ ਹੈਗੀ ਉਹ ਖਹਿੰਦੇ ਰਹਿੰਦੇ ਆ, ਅਤੇ ਉਹ ਕਰਦੇ ਕਰਦੇ ਨੂੰ ਲੱਗਦਾ ਵੀ ਜਿਹੜਾ ਸਟੇਜ ਸ਼ੋਅ ਬੇਸਿਕਲੀ ਉਹ ਕਰਨ ਆਏ ਸੀ ਉਹ ਹੁੰਦਾ ਹੀ ਨਹੀਂ, ਉਹ ਸਟੇਜ ਸ਼ੋਅ ਸਕਸੈਸਫੁਲ ਹੀ ਨਹੀਂ ਹੁੰਦਾ। ਉਹ ਸਟੇਜ ਸ਼ੋਅ ਮਤਲਬ ਸ਼ੁਰੂ ਹੋਣ ਤੋਂ ਪਹਿਲਾਂ ਉਹਦੇ 'ਚ ਇੰਨੀਆਂ ਪ੍ਰੋਬਲਮਸ ਹੋ ਜਾਂਦੀਆਂ, but end of the day ਕੁਛ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ, ਜਿਹੜਾ ਪਲੇਅ ਉਹ ਕਰਨ ਆਏ ਸੀ ਉਹ ਨਹੀਂ ਹੋਇਆ, ਜਿਹੜਾ ਨਹੀਂ ਕਰਨ ਆਏ ਸੀ, ਜਿਹੜਾ ਉਹ ਨਹੀਂ ਕਰਨਾ ਚਾਹੁੰਦੇ ਸੀ ਉਹ ਪਲੇਅ ਕੀਤਾ।
ਲਹਿੰਦੇ ਪੰਜਾਬ ਤੋਂ ਬਹੁਤ ਸਾਰੇ ਪਾਕਿਸਤਾਨੀ ਕਲਾਕਾਰ ਤੁਸੀਂ ਲਿਆਂਦੇ, ਲੱਗਦਾ ਲੋਕਾਂ ਦੇ ਢਿੱਡਾਂ ਪੀੜਾਂ ਪੈਣ ਵਾਲੀਆਂ ਜਾਂ
ਹਾਂ, ਬਿਲਕੁਲ ਪੈਣਗੀਆਂ, ਬਿਲਕੁਲ ਪੈਣਗੀਆਂ। ਉਹ ਟ੍ਰੇਲਰ ਤੋਂ ਮੈਨੂੰ ਲੱਗਦਾ ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਵੀ ਹੋ ਗਿਆ ਅਤੇ ਉਹ ਕਿੱਦਾਂ ਹਸਾਉਣਗੇ, ਹੈ ਨਾ। ਅਸੀਂ ਤਾਂ ਸੈੱਟ 'ਤੇ ਬਹੁਤ ਹੱਸੇ ਹਾਂ, ਆਫ ਸਕਰੀਨ ਵੀ ਹੱਸੇ ਹਾਂ, ਹੁਣ ਔਨ ਸਕਰੀਨ ਹੁਣ ਜਦੋਂ ਆਡੀਅੰਸ ਦੇਖੇਗੀ ਤਾਂ ਮੈਂ ਸ਼ੋਰ ਹੈਗਾ ਵੀ ਬਹੁਤ ਲੋਕ ਹੱਸਣਗੇ ਅਤੇ ਰੋਣਗੇ ਵੀ ਬਹੁਤ, ਇਹ ਵੀ ਮੈਂ ਗਰੰਟੀ ਹੈ ਮੇਰੀ।
ਕੀ ਅਪੀਲ ਕਰਨਾ ਚਾਹੁੰਦੇ?
ਮੈਂ ਆਡੀਅੰਸ ਨੂੰ ਇਹੀ ਹੈ ਕਿਉਂਕਿ ਅਸੀਂ ਆਪਣੇ ਵੱਲੋਂ ਇੱਕ ਵਧੀਆ ਸਿਨੇਮਾ ਬਣਾਇਆ ਔਰ ਇਹਦੇ ਅੰਦਰ ਕੋਈ ਇੱਦਾਂ ਦਾ, ਜਿੱਥੇ ਤੱਕ ਮੈਨੂੰ ਪਤਾ ਵੀ ਇੱਦਾਂ ਦਾ ਕੋਈ ਲੱਚਰਤਾ ਨਹੀਂ ਹੈਗੀ, ਕੋਈ ਡਾਇਲੋਗਸ ਦੀ ਪੰਚ ਦੇ ਵਧੀਆ ਪੰਚ ਦੇ ਚੱਕਰ 'ਚ ਕੋਈ ਆਪਾਂ ਲੱਚਰਤਾ ਨਹੀਂ ਪਰੋਈ। ਸਾਫ਼ ਸੁਥਰੀ ਫਿਲਮ ਹੈ, ਫੈਮਿਲੀ ਵਾਲੀ ਫਿਲਮ ਹੈ, ਆਪਣੇ ਪਰਿਵਾਰ ਨਾਲ ਜਾ ਕੇ ਤੁਸੀਂ ਦੇਖ ਸਕਦੇ ਹੋ, ਭੈਣ ਨਾਲ, ਭਰਾ ਨਾਲ, ਮਾਂ ਨਾਲ, ਕਿਸੇ ਨਾਲ ਵੀ ਜਾ ਸਕਦੇ ਹੋ। ਤੁਹਾਨੂੰ ਮਤਲਬ ਨਿਰਾਸ਼ਾ ਨਹੀਂ ਹੋਏਗੀ ਵੀ ਮੈਂ ਕਿੱਦਾਂ ਆਪਣੀ ਭੈਣ ਨਾਲ ਆ ਗਿਆ, ਵੀ ਮੈਨੂੰ ਇਹ ਫਿਲਮ ਨਹੀਂ ਦੇਖਣੀ ਚਾਹੀਦੀ ਸੀ, ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਫਿਰ ਕਹਿ ਰਿਹਾ ਵੀ ਪਰਿਵਾਰਿਕ ਫਿਲਮ ਹੈ ਔਰ 19 ਜਨਵਰੀ ਨੂੰ ਪਲੀਜ਼ ਤੁਸੀਂ ਜਾ ਕੇ ਸਾਰੇ ਦੇਖ ਕੇ ਆਓ ਔਰ ਸਾਡੀਆਂ ਜੋ ਅੱਛਾਈਆਂ, ਜੋ ਬੁਰਾਈਆਂ, ਉਹ ਜਦੋਂ ਤੁਸੀਂ ਦੇਖੋਗੇ ਤਾਂ ਹੀ ਸਾਨੂੰ ਦੱਸੋਗੇ। ਤਾਂ ਪੰਜਾਬੀ ਸਿਨੇਮਾ ਨੂੰ ਸਪੋਰਟ ਕਰੋ, ਸਾਡੀ ਫਿਲਮ ਨੂੰ ਸਪੋਰਟ ਕਰੋ। ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਸਭ ਨੂੰ।
ਤੁਸੀਂ ਹਮੇਸ਼ਾ ਚਾਹੁੰਦੇ ਹੋ ਕਿ ਕੁਝ ਡਿਫਰੈਂਟ ਲੈ ਕੇ ਆਈਏ, ਕੁਝ ਇੰਟਰਟੇਨ ਕਰੀਏ ਔਰ ਹਾਸਾ ਵੀ ਆਪਣੀ ਲਾਈਫ 'ਚ ਬਹੁਤ ਜ਼ਰੂਰੀ ਹੈ। ਮੇਰੇ ਲਈ ਕਾਮੇਡੀ ਕਰਨਾ ਬਹੁਤ ਔਖਾ ਸੀਗਾ, because ਕਿਸੇ ਨੂੰ ਹਸਾਉਣਾ ਮੈਨੂੰ ਲੱਗਦਾ ਸਭ ਤੋਂ ਔਖਾ ਹੁੰਦਾ ਹੈ, ਪਰ ਅਸੀਂ ਇਸ ਡਰਾਮੇ ਵਾਲਿਆਂ ਦੇ ਥਰੂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਫੁੱਲ ਔਨ entertainment ਕਰੀਏ, ਥੋੜ੍ਹਾ ਜਿਹਾ ਇਮੋਸ਼ਨਸ ਪਾਇਆ ਹੈ ਔਰ ਇੱਕ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਜੋ ਕਿ ਲਹਿੰਦੇ ਔਰ ਚੜ੍ਹਦੇ ਪੰਜਾਬ ਦੇ ਰਿਲੇਟਡ ਹੈ। ਸੋ ਤੁਸੀਂ 19 ਜਨਵਰੀ ਨੂੰ ਆਪਣੇ ਨੀਅਰੈਸਟ ਥੀਏਟਰਸ 'ਚ ਜਾ ਕੇ drameaale ਜ਼ਰੂਰ ਦੇਖ ਕੇ ਆਇਓ ਔਰ ਮੈਂ ਇਹ ਸ਼ੋਰਿਟੀ ਦਿੰਦੀ ਕਿ ਤੁਸੀਂ ਤੁਹਾਡਾ ਜੋ ਕੀਮਤੀ ਟਾਈਮ ਕੱਢ ਕੇ ਜਾਓਗੇ ਉਹ ਵੇਸਟ ਨਹੀਂ ਜਾਏਗਾ, ਫੁੱਲ ਔਨ entertainment ਹੈ।
ਕਿੰਨਾ ਕੁ ਡਰਾਮਾ ਦੇਖਣ ਨੂੰ ਮਿਲੇਗਾ ਪਾਕਿਸਤਾਨੀ ਆਰਟਿਸਟ ਨਾਲ ਇਸ
ਜੇ ਤੁਸੀਂ ਟ੍ਰੇਲਰ ਦੇਖਿਆ ਹੋਏਗਾ ਤਾਂ ਤੁਹਾਨੂੰ ਪਤਾ ਹੋਏਗਾ, ਜਿਨ੍ਹਾਂ ਨੇ ਨਹੀਂ ਦੇਖਿਆ ਪਲੀਜ਼ ਤੁਸੀਂ ਟ੍ਰੇਲਰ ਦੇਖ ਸਕਦੇ ਹੋ ਔਰ I think audience ਨੂੰ ਇੰਨੀ ਹੁਣ ਹੋ ਗਿਆ ਹੈ ਕਿ ਕੰਟੈਂਟ ਕਿੱਦਾਂ ਦਾ ਦੇਖਣ ਜਾਣਾ ਹੈ। ਸੋ ਤੁਸੀਂ ਟ੍ਰੇਲਰ ਦੇਖੋ, ਤੁਹਾਨੂੰ ਵਧੀਆ ਲੱਗਦਾ ਹੈ, ਤੁਸੀਂ 19 ਜਨਵਰੀ ਨੂੰ ਜਾ ਕੇ ਪਲੀਜ਼ ਜ਼ਰੂਰ ਇੱਕ ਵਾਰੀ ਦੇਖ ਕੇ ਆਇਓ drameaale।
ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ ਦਰਦ ਬਿਆਨ ਕੀਤਾ ਹੈ, ਤੁਸੀਂ ਵੀ ਬਾਰਡਰ ਏਰੀਆ ਤੋਂ, ਕਿਸ ਤਰੀਕੇ ਨਾਲ ਇਹ ਚੀਜ਼ ਨੂੰ
ਹਾਂਜੀ, ਬਚਪਨ ਤੋਂ ਅਸੀਂ ਸੁਣਦੇ ਆਏ ਹਾਂ, ਪਰ ਮੈਨੂੰ ਲੱਗਦਾ ਹੈ ਕਿ ਉਹ ਟਾਈਮ ਸੀਗਾ ਅਤੇ ਇਹ ਵੀ ਇੱਕ ਟਾਈਮ ਹੈ। ਅਸੀਂ ਅੱਜ ਕੱਲ੍ਹ ਦੀ ਜਨਰੇਸ਼ਨ ਬਹੁਤ ਐਜੂਕੇਟ ਹੋ ਗਈ ਹੈ। ਉਹ ਮੈਨੂੰ ਲੱਗਦਾ ਜ਼ਿੰਦਗੀ ਇੱਕ ਮਿਲੀ ਹੈ, ਸਾਨੂੰ ਖੁਸ਼ੀ ਨਾਲ, ਮੇਲ ਮਿਲਾਪ ਨਾਲ ਕੱਢ ਲੈਣੀ ਚਾਹੀਦੀ ਹੈ। ਸੋ ਉਹੀ ਮੈਸੇਜ ਅਸੀਂ ਇਸ ਮੂਵੀ 'ਚ ਦੇਣ ਦੀ ਕੋਸ਼ਿਸ਼ ਕੀਤੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਦਰਸ਼ਕਾਂ ਨੂੰ?
ਬਸ ਇਹੀ ਕਹੂੰਗੀ ਕਿ 19th ਜਨਵਰੀ ਨੂੰ ਜਲਦੀ ਜਲਦੀ ਜਾਓ ਔਰ ਆਪਣੀ ਐਡਵਾਂਸ ਬੁਕਿੰਗ ਵੀ ਹੋ ਨੈਕਸਟ ਵੀਕ ਤੱਕ ਓਪਨ ਹੋ ਜਾਣੀ ਹੈ, ਸੋ ਪਲੀਜ਼ ਥੀਏਟਰ 'ਚ ਜਾ ਕੇ ਦੇਖ ਕੇ ਆਓ।